ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਬਾਈ ਸਤਨਾਮ ਕੋਲੇ ਖੜਾਂਗੇ, ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ ਤੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਦਿੰਦੇ। ਇੱਕ ਨੰਬਰ ਕੰਮ ਹੈਗਾ ਬਾਈ ਦਾ, ਵਿਸ਼ਵਾਸ ਯੋਗ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ? ਸਹੀ ਕਿਹਾ ਮੈਂ, ਵਿਸ਼ਵਾਸ ਯੋਗ?
ਹਾਂ ਹਾਂ, ਵਿਸ਼ਵਾਸ ਯੋਗ ਹੈ, ਇੱਕ ਨੰਬਰ।
ਠੀਕ ਹੈ ਜੀ। ਅੱਜ ਕਿੰਨੇ ਕੁ ਟਰੈਕਟਰ ਬਾਈ?
ਟਰੈਕਟਰ ਹੈਗੇ ਛੇ ਸੱਤ।
ਛੇ ਸੱਤ।
ਹਾਂ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆਪਣੀ।
ਤੇ ਕਾਪੀ ਕਾਗਜ਼ਾਤ ਦੀ? ਠੀਕ ਹੈ ਜੀ।
ਹਾਂ, ਟਰੈਕਟਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਵੈਸੇ ਆਪਣੀ, ਕਾਪੀ ਕਾਗਜ਼ਾਂ ਦੀ ਤਾਂ ਹੋਣੀ ਹੋਣੀ ਹੈ।
ਟਰੈਕਟਰ ਆਪਦਾ ਪਹਿਲਾਂ ਚੈੱਕ ਕਰਕੇ ਲੈ ਕੇ ਜਾਓ। ਠੀਕ ਹੈ ਜੀ।
ਹਾਂ,
ਤੇ ਕਿੰਨੇ ਨੰਬਰ ਪਲਾਂਟ ਤੇ ਖੜੇ ਜੀ?
ਇਹ ਤੇਰਾਂ ਨੰਬਰ ਪਲਾਟ।
ਤੇਰਾਂ ਨੰਬਰ ਪਲਾਂਟ ਆ।
ਹਾਂ,
ਠੀਕ ਹੈ ਜੀ। ਤੇ ਨੰਬਰ ਕੀ ਹੈ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਸਟਾਰਟ ਕਰਾਂਗੇ ਐਂਟਰ ਤੋਂ। ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ
ਡੀ ਆਈ ਕੀਤਾ ਹੋਇਆ ਹੈ ਚਾਰ ਸੌ ਪੰਜ ਸੌ ਪਚੱਤਰ।
ਪੰਜ ਸੌ ਪਚੱਤਰ ਸੋ ਵੱਡਾ ਕਰਿਆ ਹੋਇਆ, ਜਿਵੇਂ ਜਿਵੇਂ ਆਪਾਂ ਕਹਿੰਦੇ ਵੱਡਾ ਹੋ ਕੇ ਟਰੱਕ ਬਣੂਗਾ।
ਹਾਂ ਹਾਂ ਹਾਂ, ਡੀ ਆਈ ਕੀਤਾ। ਹਾਂ ਹਾਂ,
ਚਲੋ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਨਵੇਂ ਪਿਛਲੇ, ਅਗਲੇ ਅੱਧੇ ਕਾ।
ਠੀਕ ਹੈ, ਪਿਛਲੇ ਟਾਇਰ ਨਵੇਂ ਨੇਗੇ, ਅਗਲੇ ਅੱਧੇ ਕਾ ਮੀਂਹ ਜੇ ਪੈਣ ਕਰਕੇ ਥੋੜਾ ਜਿਹਾ ਹੋ ਗਿਆ ਅੱਜ।
ਹਾਂ, ਮਾਡਲ ਉਨਾਨਵੇਂ।
ਤੇ ਮਾਡਲ ਬਾਈ ਜੀ? ਉਨਾਨਵੇਂ ਮਾਡਲ ਹੈਗਾ, ਪੂਰਾ ਪੁਰਾਣਾ ਹੀ ਮਾਡਲ ਹੈਗਾ।
ਹਾਂ,
ਤੇ ਇੰਜਨ ਗੇਅਰ ਦਾ ਬਾਈ ਜੀ?
ਜਮਾ ਸਹੀ ਹੈ। ਆ ਬੈਟਰੀ ਵੀ ਨਵੀਂ ਹੈ, ਜਿਵੇਂ ਮੈਂ ਨਾ ਹੁੰਦੀ ਧੱਕੇ ਖਾਂਦਾ ਜਿਹੜਾ ਕਹਿੰਦੇ ਹੁੰਦੇ।
ਓਕੇ। ਅੱਛਾ, ਜੇ ਮੈਂ ਨਾ ਹੁੰਦੀ ਤਾਂ ਧੱਕੇ ਖਾਂਦਾ, ਉਹੀ ਗੱਲ ਆ ਗਈ।
ਹਾਂ ਹਾਂ ਹਾਂ
ਜੇ ਸਹੀ ਗੱਲ ਆ ਬਾਈ ਜੀ, ਜੇ ਬੈਟਰੀ ਨਾ ਹੁੰਦੀ ਤਾਂ ਇਹਨੂੰ ਧੱਕਾ ਲਾ ਲਾ ਕੇ ਸਟਾਰਟ ਕਰਨਾ ਪੈਣਾ ਸੀਗਾ।
ਹਾਂ ਹਾਂ,
ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਇਹਦੀ ਇੱਕ ਲੱਖ ਪੱਚੀ ਹਜ਼ਾਰ ਰੁਪਇਆ।
ਸਵਾ ਲੱਖ ਰੁਪਏ।
ਹਾਂ ਹਾਂ, ਹੋ ਜਾਊਗਾ।
ਤੇ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ? ਠੀਕ ਹੈ, ਮਾਨਤਾਨ ਹੋ ਜਾਊਗਾ। ਤੇ ਅੱਗੇ ਬਾਈ ਜੀ ਆ ਗਿਆ ਝੋਟਾ ਟਰੈਕਟਰ, ਜਿਹੜਾ ਮੰਨ ਕੇ ਚੱਲੋ ਮੰਡੀਆਂ ਦੀ ਵੀ ਸ਼ਾਨ ਹੈਗੀ ਬਰਨਾਲੇ ਏਰੀਏ ਦੀ ਤੇ ਖਾਸ ਕਰਕੇ ਪੰਜਾਬ ਦੀ ਤਾਂ ਪੂਰੀ ਵੱਡੀ। ਤੇ ਸਾਈਡ ਸਾਈਡ ਗੇਅਰ ਚ ਆ ਗਿਆ, Centre gear ਹੈ, ਸੈਂਟਰ ਗੇਅਰ ਹੈਗਾ ਤੇ ਪੀਟੀਓ ਅਲੱਗ ਵਾਲਾ,
ਨਹੀਂ, centre gear. ਹਾਂ ਹਾਂ, ਸਾਈਡ ਕਲਚ।
Side clutch. ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਪਚਾਸੀ ਅੱਸੀ ਪਚਾਸੀ ਪਏ।
ਅੱਸੀ ਪਚਾਸੀ ਪੈਸੇ। ਕਿੰਨੇ ਘੰਟੇ ਚੱਲੋਗੇ ਤਕਰੀਬਨ?
ਚੱਲਿਆ ਹੋਊ ਇਹ ਯਾਰ ਨੌ ਅੱਠ ਨੌ ਸੌ।
ਅੱਠ ਨੌ ਸੌ ਘੰਟਾ।
ਹਾਂ ਹਾਂ, ਨਾਲ ਹੀ।
ਜੇ ਸਿਸਟਮ ਦੀ ਗੱਲ ਕਰੀਏ, ਨਾਲ ਹੀ ਆਊਗਾ ਬਾਈ? ਲੈ ਵੀ ਸਿਸਟਮ ਹੀ ਪਹਿਲਾਂ ਪੂਰਾ ਧੱਕ ਪਾਊ ਲਾਇਆ ਹੋਇਆ ਹੈਗਾ ਤੇ ਕਨੋਪੀ ਵਗੈਰਾ ਵੀ ਵਧੀਆ ਲੱਗੀ ਹੋਈ ਹੈਗੀ। ਤੇ ਰੰਗ ਪੇਂਟ ਦਾ ਜੀ?
ਸਹੀ ਹੈ, ਰੀਜਨਲ ਹੈ।
ਠੀਕ ਹੈ ਜੀ। ਮਾਡਲ ਵੀਹ ਹੈਗਾ, ਕੀ ਡਿਮਾਂਡ ਹੈ ਜੀ?
ਹਾਂ, ਵੀਹ ਹੈ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈਗੀ, ਮਾਨਤਾਨ ਹੋ ਜਾਊਗਾ।
ਪਚਾਨਵੇਂ ਹਜ਼ਾਰ ਰੁਪਇਆ, ਪੰਜਾਬ ਨੰਬਰ ਹੈ।
ਤੇ ਪੀਵੀ ਸੰਗਰੂਰ ਦਾ ਨੰਬਰ ਹੈਗਾ ਤੇ ਫਸਟ ਓਨਰ ਬਾਈ?
ਹਾਂ, ਪੀ ਬੀ ਤੇਰਾਂ। ਹਾਂ, ਇਹ ਫਸਟ ਨੰਬਰ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਛੱਤੀ ਸੌ ਦੋ। ਤਕਰੀਬਨ ਬਾਈ ਜੀ ਸੱਤੀ ਤੀਹ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਪਰ ਛੱਤੀ ਸੌ ਦੋ ਮੰਡੀ 'ਚ ਟਾਵਾਂ ਟਾਵਾਂ ਟਰੈਕਟਰ ਹੀ ਹੁੰਦਾ ਗਾ।
ਆਪਣੇ ਕੋਲ ਹੈਗੇ ਤਿੰਨ ਚਾਰ
ਆ ਤਿੰਨ ਚਾਰ ਹੈਗੇ, ਇੱਕ ਨਹੀਂ ਤਿੰਨ ਚਾਰ ਨੇਗੇ। ਤੇ ਲਓ ਬਾਈ ਜੀ, ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ, ਨੱਬੇ ਪੈਸੇ।
ਠੀਕ ਹੈ ਜੀ, ਨੱਬੇ ਪੈਸੇ ਟਾਇਰ ਨੇਗੇ, ਚੌਦਾਂ ਦੇ ਟਾਇਰਾਂ 'ਚ ਬਾਈ ਜੀ। ਤੇ ਫਰੰਟ ਟਾਇਰ ਵੀ ਵਧੀਆ ਪੂਰੇ ਪਏ ਨੇਗੇ ਤੇ ਰੰਗ ਪੇਂਟ ਦਾ ਵੀ ਓਰੀਜਨਲ ਬਾਈ ਜੀ।
ਹਾਂ
ਤੁਸੀਂ ਦਿਖਾ ਦੇ ਜਸਪ੍ਰੀਤ ਕਰਾਂ, ਮੀਂਹ ਜਿਹਾ ਪੈਣ ਕਰਕੇ ਥੋੜਾ ਜਿਹਾ ਹੋ ਗਿਆ, ਨਹੀਂ ਤਾਂ ਹੁਣ ਚਮਕਦਾ ਹੋਣਾ ਚਾਹੀਦਾ।
ਹਾਂ, ਰੇਤਾ ਜਿਹਾ ਪੈ ਗਿਆ। ਹਾਂ,
ਠੀਕ ਹੈ ਜੀ। ਤੇ ਪੰਦਰਾਂ ਮਾਡਲ ਹੈਗਾ ਤੇ ਕੀ ਡਿਮਾਂਡ ਹੈ ਜੀ ਇਹਦੀ?
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ। ਨਾਲ ਦੇ ਟਾਇਰਾਂ 'ਚ ਤੇ ਨਹੀਂ ਹੈਗੇ ਜੀ?
ਨਹੀਂ,
ਨਾਲ ਦੇ ਟਾਇਰਾਂ 'ਚ ਨਹੀਂ। ਤੇ ਪੰਜਾਬ ਨੰਬਰ ਕਰੇ ਨੇ?
ਪੰਜਾਬ ਨੰਬਰ ਪੀ ਬੀ ਬਾਰਾਂ।
ਪੀਵੀ ਬਾਰਾਂ, ਪੀਵੀ ਬਾਰਾਂ, ਸਾਈਡ ਗੇਅਰ ਤੇ ਬਾਈ ਜੀ। ਟੇਪ ਵਗੈਰਾ ਸ਼ੌਂਕ ਨੂੰ ਬਾਈ ਜੀ?
ਤੇ ਅੱਗੇ ਅੱਗੇ ਬਾਈ ਜੀ ਏਸ, ਤੇ ਜਿਵੇਂ ਕਹਦੇ ਬਾਈ ਜੀ, ਜਿੱਥੇ ਅੱਠ ਸੌ ਪਚਵੰਜਾ ਧੱਕ ਪਾਉਂਦਾ ਗਾ, ਉੱਥੇ ਇਹ ਵੀ ਟਰੈਕਟਰ ਧੱਕ ਪਾਉਂਦਾ ਗਾ, ਡੀ I ਸਾਢੇ ਚਾਰ ਸੌ। ਜੇ ਟਾਇਰਾਂ ਦੀ ਗੱਲ ਕਰੀਏ ਇਹਦੇ?
ਮਗਰਲੇ ਅੱਧੇ, ਮਗਰ ਉਹ ਅਗਲੇ ਨਵੇਂ।
ਠੀਕ ਹੈ ਜੀ। ਤੇ ਕੰਡੀਸ਼ਨ ਦਾ ਸਾਰਾ ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ?
ਹਾਂ।
ਤੇ ਮਾਡਲ ਜੀ?
ਮਾਡਲ ਦੋ ਹਜ਼ਾਰ ਬਾਰਾਂ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ। ਜਿਹੜੇ ਹਿਸਾਬ ਨਾਲ ਮੈਨੂੰ ਸੋਹ ਲੱਗਦੀ ਹੈ, ਪੇਂਟ ਤਾਂ ਨਹੀਂ ਕਰਾਈ ਹੋਈ?
ਨਾ ਨਾ, ਓਰੀਜਨਲ।
ਓਰੀਜਨਲ ਆ ਬਾਈ, ਪੂਰਾ ਨਵੇਂ ਵਰਗੀ ਸੋਹ ਪਈ ਹੈਗੀ। ਤੇ ਵੈਸੇ ਇਹ ਰੰਗ ਥੋੜਾ ਜਿਹਾ ਪੇਂਟ ਘੱਟ ਹੀ ਹੁੰਦਾ ਹੈਗਾ।
ਨਹੀਂ, ਓਰੀਜਨਲ ਹੈ।
ਹੈ ਹੀ ਓਰੀਜਨਲ ਆ, ਬਾਰਾਂ ਮਾਡਲ ਆ। ਕੀ ਡਿਮਾਂਡ ਹੈ ਜੀ?
ਦੋ ਲੱਖ ਪੈਂਹਠ ਹਜ਼ਾਰ ਰੁਪਇਆ, ਪੰਜਾਬ ਨੰਬਰ ਹੈ।
ਤੇ ਪੰਜਾਬ ਨੰਬਰ ਹੈਗਾ, ਪੀ ਬੀ ਉਨੱਤੀ ਮੋਗੇ ਦਾ ਨੰਬਰ ਆ ਬਾਈ ਜੀ। ਤੇ ਓਕੇ ਰਿਪੋਰਟ ਚ, ਪਾਵਰ ਸਟੀਅਰਿੰਗ ਚ, ਇੰਜਨ ਗੇਅਰ ਦਾ ਬਾਈ ਜੀ ਪੂਰਾ ਓਕੇ?
ਹਾਂ ਹਾਂ, ਸਹੀ ਹੈ।
ਇੰਜਨ ਗੇਅਰ ਦਾ ਵੀ ਪੂਰਾ ਸਹੀ ਆ। ਤੇ ਅੱਗੇ ਅੱਗੇ ਬਾਈ ਜੀ ਜੂਜੀ ਗੇਅਰ ਵਾਲਾ ਛੱਤੀ ਸੌ ਦੋ। ਪਹਿਲਾਂ ਬਿਨਾਂ ਜੂਜੀ ਗੇਅਰ ਵਾਲਾ ਸੀ ਬਾਈ ਜੀ ਉਹ?
ਹਾਂ।
ਉਹ ਆਲ ਰਾਊਂਡਰ, ਇਹ ਵੀ ਆਲ ਰਾਊਂਡਰ, ਇਹ ਆਲ ਰਾਊਂਡਰ ਪਲੱਸ ਚ ਹੈਗਾ, ਉਹ ਕੱਲਾ ਆਲ ਰਾਊਂਡਰ ਆ ਜੂਜੀ ਗੇਅਰ ਚ। ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਹੈਗੇ ਅੱਗੇ ਅੱਧੇ ਸੱਠ ਕੁ ਪੈਸੇ ਮਗਰਲੇ, ਅਗਲੇ ਅੱਧੇ ਕੁ ਲਾ ਲਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਦੀ ਗੱਲ ਕਰੀਏ?
ਮਾਡਲ ਦੋ ਹਜ਼ਾਰ ਅਠਾਰਾਂ।
ਅਠਾਰਾਂ ਲਾਸਟ ਚ, ਉੱਨੀ ਉੱਨੀ ਲੱਗ ਚੱਲੀਏ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈਗਾ।
ਹਾਂ ਹਾਂ।
ਤੇ ਮੈਨੂੰ ਅੱਜ ਸਾਰੇ ਪੰਜਾਬ ਨੰਬਰ ਹੀ ਨੇ, ਇਕੱਲਾ ਇੰਟਰ ਹਰਿਆਣਾ ਨੰਬਰ ਹੈ ਜੀ ਨਾ?
ਹਾਂ।
ਬਾਕੀ ਸਾਰੇ ਪੰਜਾਬ ਨੰਬਰ ਹੀ ਨੇਗੇ।
ਨਹੀਂ ਹੈਗੇ ਵਿੱਚ ਹਰਿਆਣਾ ਨੂੰ।
ਤੇ ਕੰਡੀਸ਼ਨ ਚੈੱਕ ਕਰ ਲਓ ਬਾਈ, ਪੂਰਾ ਕੋਕਾ ਪੀਸ ਪਿਆ। ਜੇ ਇੰਜਨ ਗੇਅਰ ਦੀ ਗੱਲ ਗੱਲ ਕਰੀਏ ਬਾਈ ਜੀ, ਓਕੇ ਪੂਰਾ?
ਮਾੜਾ ਮੋਟਾ ਕੰਮ ਹੋਣ ਵਾਲਾ ਇਹਦਾ, ਐਵੇਂ ਤੈਨੂੰ ਝੂਠ ਮਾਰ ਕੇ ਨਹੀਂ ਦਿੰਦੇ।
ਮਾੜਾ ਮੋਟਾ ਹੋਣਾ।
ਹਾਂ
ਜਿਵੇਂ ਆਪਾਂ ਬਈ ਪਹਿਲਾਂ ਕਿਹਾ ਸੀ ਬਾਈ ਦਾ ਵਿਸ਼ਵਾਸਯੋਗ ਕੰਮ ਹੈਗਾ, ਹੰਡਰਡ ਪਰਸੈਂਟ ਗਾਰੰਟੀ ਵਾਲਾ ਕੰਮ ਹੈਗਾ, ਤੇ ਆ ਬਾਈ ਨੇ ਪਹਿਲੀ ਦੱਸਤਾ ਵੀ ਮਾੜਾ ਮੋਟਾ ਕੰਮ ਹੋਣ ਵਾਲਾ, ਨਹੀਂ ਕੋਈ ਦੱਸਦਾ ਨਹੀਂ ਹੁੰਦਾ ਛੇਤੀ।
ਹਾਂ।
ਤੇ ਅਠਾਰਾਂ ਮਾਡਲ, ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਚਾਰ ਪਚਾਨਵੇਂ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ। ਪਾਵਰ ਸਟੀਅਰਿੰਗ ਚ ਆ?
ਹਾਂ।
ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਹੈਗਾ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ D I ਪੈਂਤੀ ਦਾ ਸਿਕੰਦਰਾ ਮਾਡਲ ਹੈਗਾ, H D M ਵਾਲਾ, ਘੱਟ ਖਰਚੇ ਵਾਲਾ, ਉਨਤਾਲੀ ਐਚ ਪੀ ਦਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਨੱਬੇ ਪਚਾਨਵੇਂ ਪੈਸੇ।
ਨੱਬੇ ਪਚਾਨਵੇਂ ਪੈਸੇ ਤੇਰਾਂ ਦੇ ਟਾਇਰ ਨਾਲ ਦੇ।
ਨਾਲ ਦੇ। ਹਾਂ।
ਲਓ ਵੀ ਨਾਲ ਦੇ ਟਾਇਰ ਨੇ। ਤੇ ਜੇ ਚੱਲ ਚਲਾਵੇ ਦੀ ਗੱਲ ਕਰੀਏ, ਕਿੰਨੇ ਘੰਟੇ
ਸਹੀ ਹੈ ਜਮਾ, ਕੋਈ ਕਮੀ ਨਹੀਂ।
ਕਿੰਨੇ ਘੰਟੇ ਚੱਲੂਗਾ ਜੀ ਤਕਰੀਬਨ?
ਯਾਰ ਮੀਟਰ ਨਹੀਂ ਦੇਖਿਆ, ਧਿਆਨ ਕਰਿਆ।
ਮੀਟਰ ਨਹੀਂ ਚੈੱਕ ਕਰਿਆ?
ਹਾਂ।
ਠੀਕ ਹੈ ਬਾਈ ਜੀ, ਮੀਟਰ ਕੋਈ ਨਾ ਤੁਸੀਂ ਆਪ ਆ ਕੇ ਚੈੱਕ ਕਰ ਲਓ ਬਾਈ ਜੀ।
ਹਾਂ।
ਤੇ ਪੰਜਾਬ ਨੰਬਰ ਕਰਿਆ ਨਾ ਜੀ?
ਇਹਦਾ ਐਚ ਆਰ ਚੌਵੀ ਸਰਸਾ ਨੰਬਰ ਹੈ।
ਸਰਸੇ ਦਾ ਨੰਬਰ ਹੈਗਾ, ਅੱਧ ਵਿਚਾਲੇ ਆ ਗਿਆ।
ਹਾਂ ਹਾਂ।
ਤੇ ਬਾਕੀ ਤੁਹਾਨੂੰ ਮਾਰਕਾ ਵੀ ਦਿਖਾ ਦੇਣੇ ਬਾਈ ਜੀ।
ਉੱਨੀ ਮਾਡਲ ਹੈ।
ਲਓ ਬਾਈ ਜੀ, ਹਜੇ ਪਿਆ ਹੈਗਾ ਮਾਰਕਾ ਥੋੜਾ ਥੋੜਾ। ਤੇ ਪਾਵਰ ਸਟੀਅਰਿੰਗ ਹੈ ਜੀ?
ਹਾਂ, power steering, top model, distributor double. ਉੱਨੀ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ।
ਠੀਕ ਹੈ ਜੀ। ਚਾਰ ਲੱਖ ਪੈਂਹਠ ਹਜ਼ਾਰ ਰੁਪਇਆ। ਬਾਕੀ ਮੌਕੇ ਤੇ ਬਈ ਜਦੋਂ ਆਉਂਗੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਹੋਰ ਵੀ ਬਾਈ ਕੋਲ ਟਰੈਕਟਰ ਹੁੰਦੇ ਨੇ ਚਾਰ ਵਾਲਾ।
ਹਾਂ ਹਾਂ, ਇੱਧਰ ਆ ਜਾਓ।
ਲੈ ਬਈ ਇਹ ਅਗਲਾ ਐਸਰ।
ਆਇਸ਼ਰ ਦੋ ਹਜ਼ਾਰ ਨੌਂ ਮਾਡਲ।
ਲੈ ਵੀ ਦੋ ਹਜ਼ਾਰ ਨੌਂ ਮਾਡਲ ਹੈਗਾ, ਹਰਿਆਣਾ ਨੰਬਰ ਤੇ। ਸ਼ੋਅ ਦੇਖੋ ਬਾਈ ਜੀ ਪਹਿਲਾਂ, ਪੂਰਾ ਨਵੇਂ ਵਰਗਾ ਟਰੈਕਟਰ ਪਿਆ ਹੈਗਾ। ਤਕਰੀਬਨ ਹੁਣ ਤੁਸੀਂ ਮੰਨ ਕੇ ਚੱਲੋ ਪੂਰੀ ਸਮਾਈ 'ਚ ਚੱਲਿਆ ਹੋਇਆ ਟਰੈਕਟਰ ਹੈਗਾ, ਪੂਰਾ ਸਾਫ ਹੈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਅਗਲੇ ਅੱਸੀ ਪੈਸੇ, ਮਗਰਲੇ ਅੱਧੇ ਗਏ।
ਮਗਰ ਲੈ ਦੇਖ ਆ ਗਏ।
ਹਾਂ।
ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਹੈ?
ਹਾਂ, ਓਰੀਜਨਲ।
ਇੰਜਨ ਗੇਅਰ ਦਾ ਜੀ?
ਸਹੀ ਹੈ ਜਮਾ।
ਇੰਜਨ ਗੇਅਰ ਦਾ ਵੀ ਸਹੀ ਹੈਗਾ, ਹਰਿਆਣਾ ਨੰਬਰ 'ਚ ਹੈਗਾ।
ਦੋ ਹਜ਼ਾਰ ਨੌਂ ਮਾਡਲ ਆ, ਐਨਓਸੀ ਨਿਕਲੇ ਹੋਊਗੀ।
ਐਨਓਸੀ ਦੀ ਨਿਕਲੇ। ਠੀਕ ਹੈ ਜੀ।
ਇਹ ਆਪਣੇ ਪਿੰਡੋਂ ਆ।
ਪਿੰਡੋਂ ਹੈਗਾ।
ਹਾਂ, ਮੇਰੇ ਦੋਸਤ ਦਾ ਟਰੈਕਟਰ ਹੈ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ।
ਇੱਕ ਲੱਖ ਪਚਾਸੀ ਹਜ਼ਾਰ।
ਹਾਂ।
ਤੇ ਅਗਲਾ ਬਾਈ ਜੀ?
ਅਗਲਾ ਆਪਣਾ ਹੀ ਆ ਇਹ।
ਤੇ ਅਗਲਾ ਬਾਈ ਜੀ ਹੈਗਾ ਛੱਤੀ ਸੌ ਦੋ ਆਲ ਰਾਊਂਡਰ।
ਛੱਤੀ ਸੌ ਦੋ।
ਇਹ ਬਿੜਾ ਪਲੱਸ ਵਾਲਾ ਆ ਗਿਆ ਨਾ ਜੀ?
ਹਾਂ।
ਤੇ ਬਠਿੰਡੇ ਦਾ ਨੰਬਰ ਆ ਬਾਈ ਜੀ।
ਹਾਂ।
ਤੇ ਜੇ ਟਾਇਰਾਂ ਦੀ ਗੱਲ ਕਰੀਏ?
ਫਸਟ ਓਨਰ ਹੈ, ਟਾਇਰ ਨਾਲ ਦੇ ਇਹਦੇ
ਫਸਟ ਓਨਰ ਨਾਲ ਦੇ।
ਅੱਸੀ ਪਚਾਸੀ ਨੱਬੇ ਪੈਸੇ।
ਤੇ ਚੱਲ ਚਲਾ ਵੀ ਇਹਦਾ ਦੇਖਿਆ ਤਾਂ ਨਹੀਂ ਕਿੰਨਾ ਘੰਟਾ?
ਜਮਾ ਸਹੀ ਹੈ, ਜਮਾ ਰਹੀ ਨਾਲ। ਮੀਟਰ ਇਹਦਾ ਹੋਊਗਾ ਮੇਰੇ ਹਿਸਾਬ ਨਾਲ ਹਜ਼ਾਰ ਬਾਰਾਂ ਸੌ ਘੰਟੇ ਤੇ ਦੇਖਿਆ ਨਹੀਂ।
ਹਜ਼ਾਰ ਬਾਰਾਂ ਹਜ਼ਾਰ ਬਾਰਾਂ ਸੌ ਘੰਟੇ।
ਹਾਂ, ਸਤਾਰਾਂ ਮਾਡਲ ਹੈ, ਪੰਜ ਲੱਖ ਰੁਪਈਆ ਰੇਟ ਹੈ।
ਪਾਵਰ ਸਟੀਅਰਿੰਗ ਹੈਗਾ।
ਉਹ ਡੰਡੇ ਡੁੰਡੇ ਸੀਟਾਂ ਵਾਲੇ ਸਾਰਾ ਕੁਝ ਮਿਲ ਜੂਗਾ।
ਡੰਡੇ ਡੁੰਡੇ ਸੀਟਾਂ ਵਾਲੇ ਦਿਖਾ ਦੇ ਜਸਪ੍ਰੀਤ ਨੇ, ਟਾਇਰ ਨਾਲ ਦੇ ਅੱਗੇ।
ਟਾਇਰ ਨਾਲ ਦੇ ਹੈਗੇ। ਹਾਂ,
ਲਓ ਵੀ ਚੈੱਕ ਕਰੋ। ਮਗਰਾਟਾਂ ਦੀ ਨਿਗਾਹ ਮਰਵਾ ਦੇ ਵੀ ਜਸਪ੍ਰੀਤ ਦੇ ਪਿੱਛੋਂ
ਕਿਤੇ ਰੰਗ ਨਹੀਂ ਹੋਇਆ, ਨਾ ਹੀ ਹੋਣ ਵਾਲਾ।
ਨਾ ਹੀ ਹੋਣ ਵਾਲਾ ਗਾ।
ਹਾਂ, ਨਾ ਜਮਾ ਪੂਰਾ ਵਧੀਆ, ਮੈਂ ਕਿਹਾ, ਕਿਤੇ ਨਾ ਹੋਇਆ ਨਾ ਹੋਣ ਵਾਲਾ ਰੰਗ।
ਲਿੰਕ ਲੁੰਕ ਵਗੈਰਾ ਪੂਰੀਆਂ ਸਾਫ ਨੇ। ਠੀਕ ਹੈ, ਠੀਕ ਹੈ। ਘਰੋਂ ਟਰੈਕਟਰ ਹੈਗਾ ਜਨਾਬ।
ਹਾਂ ਹਾਂ ਹਾਂ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਪੰਜ ਲੱਖ ਰੁਪਈਆ।
ਪੰਜ ਲੱਖ ਰੁਪਇਆ ਪੂਰਾ।
ਅੱਜ ਤਾਂ ਪੰਜ ਲੱਖ ਰੁਪਈਆ, ਅਗਲੇ ਹਫਤੇ ਵੱਧ ਸਕਦਾ ਹੈਗਾ।
ਅਗਲੇ ਹਫਤੇ ਬਸ ਸਕਦਾ ਗਾ।
ਅੱਜ ਉਵੇਂ ਹੀ ਲਾ ਲਾਤਾ ਬਸ।
ਅੱਜ ਉਹ ਵੀ ਲਾਤਾ ਜਿਵੇਂ ਕਹਦੀ ਆਪਾਂ ਨਾ ਵੀ ਸਮਾਈ ਸਮੂਈ ਤੇ ਚੱਲਿਆ ਹੋਇਆ।
ਹਾਂ
ਬਾਕੀ ਟਰੈਕਟਰ ਹੋਰ ਹੈਗੇ ਬਾਈ ਜੀ?
ਹਾਂ, ਬਸ ਹੋਰ ਹੈ ਨਹੀਂ ਆਪਣੇ ਕੋਲ। ਘਰੇ ਉੱਥੇ ਘਰੇ ਖੜਾ ਇੱਕ ਪੈਂਟ ਫਾਰਮ।
ਪੈਂਟ ਫਾਰਮ।
ਹਾਂ,
ਤੇ ਕੀ ਰੇ- ਅਹ ਕਿੰਨੇ ਮਾਡਲ ਆ ਜੀ?
ਫਾਰਮ ਟਰੈਕ ਪੈਂਹਠ ਮਾਡਲ ਹੈਗਾ ਦੋ ਹਜ਼ਾਰ ਗਿਆਰਾਂ।
ਠੀਕ ਹੈ ਜੀ। ਤੇ ਟਾਇਰ ਟੱਪੇ ਜੀ?
ਟਾਇਰ ਉਹਦੇ ਹੈਗੇ ਆ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਵਿੱਚ।
ਹਾਂ ਹਾਂ,
ਰੰਗ ਪੇਂਟ ਦਾ ਸਾਰਾ ਓਰੀਜਨਲ। ਤੇ ਕੀ ਡਿਮਾਂਡ ਹੈ ਜੀ?
ਉਹ ਚਾਰ ਲੱਖ ਦਸ ਹਜ਼ਾਰ ਰੁਪਇਆ।
ਚਾਰ ਲੱਖ ਦਸ ਹਜ਼ਾਰ।
ਦਸ ਹਜ਼ਾਰ ਰੁਪਇਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈਗਾ।
ਹਾਂ,
ਤੇ ਸੈਕੰਡ ਓਨਰ ਹੈ?
ਉਹ ਮੇਰੇ ਖਿਆਲ ਚ ਯਾਰ ਫਸਟ ਓਨਰ ਹੀ ਹੋਊਗਾ। ਬਠਿੰਡਾ ਨੰਬਰ ਹੈ, ਦੇਖਣਾ ਪਊ ਉਹ ਫਸਟ ਹੈ ਕਿ।
ਠੀਕ ਹੈ ਜੀ। ਸਕਰੀਨ ਉੱਪਰ ਨੰਬਰ ਹੈਗਾ ਬਾਈ ਜੀ, ਫੋਟੋਆਂ ਮੰਗਾ ਸਕਦੇ ਹੋ। ਠੀਕ ਹੈ ਜੀ।
ਹਾਂ
ਤੇ ਹੋਰ ਵੀ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ।
ਹਾਂ ਹਾਂ, ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਧੰਨਵਾਦ, ਬਹੁਤ ਵਧੀਆ ਲੱਗੇ ਗੱਲ ਕਰਕੇ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।